ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਲੁੱਟਾਂ ਖੋਹਾਂ ਅਤੇ ਸਨੈਚਿੰਗ ਦੀ ਵਾਰਦਾਤਾਂ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਲੁਧਿਆਣਾ ਸ਼ਹਿਰ ਨੂੰ ਕ੍ਰਾਈਮ ਮੁਕਤ ਬਣਾਉਣ ਸੰਬੰਧੀ ਰੁਪਿੰਦਰ ਕੌਰ ਸਰਾਂ ਪੀਪੀਐਸ, ਵਧੀਆ ਡਿਪਟੀ ਕਮਿਸ਼ਨਰ ਪੁਲਿਸ ਜ਼ੋਨ ਇੱਕ ਲੁਧਿਆਣਾ, ਸ਼੍ਰੀਮਤੀ ਸੂਦ ਪੀਪੀਐਸ, ਸਹਾਇਕ ਕਮਿਸ਼ਨਰ ਪੁਲਿਸ ਉੱਤਰੀ ਲੁਧਿਆਣਾ ਦੀ ਨਿਗਰਾਨੀ ਹੇਠ ਦੋ ਅਜਿਹੇ ਵਿਅਕਤੀਆਂ ਨੂੰ ਅ, ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਵੱਖ-ਵੱਖ ਕੰਪਨੀਆਂ ਦੇ ਗਿਆਰਾਂ ਮੋਬਾਈਲ ਫੋਨ, ਇੱਕ ਦਾਤਰ ਲੋਹਾ ਅ, ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਹ ਆਰੋਪੀ ਲੁਧਿਆਣਾ ਦੇ ਸਲੇਮ ਟਾਬਰੀ ਦੇ ਰਹਿਣ ਵਾਲੇ ਨੇ ਅਤੇ ਵਾਰਦਾਤ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਵੀ ਇਹਨਾਂ ਦੇ ਪਾਸੋਂ ਬਰਾਮਦ ਕੀਤਾ ਗਿਆ ਹੈ। ਪੁਲਿਸ ਵੱਲੋਂ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਥਾਣਾ ਸਲੇਮ ਟਾਬਰੀ ਅਤੇ ਜੋਧੇਵਾਲ ਦੇ ਏਰੀਆ ਦੇ ਵਿੱਚ ਰਾਹਗੀਰਾਂ, ਫੈਕਟਰੀ ਲੇਬਰ ਅਤੇ ਮਜ਼ਦੂਰਾਂ ਪਾਸੋਂ ਕਈ Mobile Snatching ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਆਖੀ ਹੈ। ਦੋਸ਼ੀ ਪਾਸੋਂ ਹੋਰ ਵੀ ਕਈ ਅਹਿਮ ਸੁਰਾਗ ਮਿਲਣ ਦੀ ਉਮੀਦ ਪੁਲਿਸ ਦੇ ਵੱਲੋਂ ਦੱਸੀ ਜਾ ਰਹੀ ਹੈ।
ਮਾਮਲਾ ਹੈ ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ?
ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬ ਡਿਵੀਜ਼ਨ ਜ਼ੋਨ ਇੱਕ ਦੇ ਵਿੱਚ ਇੱਕ ਅ, ਸਾਡੀ ਟੀਮ ਨੇ ਭਾਰੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ ਦਿਨੀ ਜੋਧੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਚ ਦਿਖਾ ਕੇ ਪੱਚੀ ਹਜ਼ਾਰ ਰੁਪਏ ਖੋਹਿਆ ਗਿਆ ਸੀ ਤੇ ਉਹਦੇ ਦੋਨੋਂ ਆਰੋਪੀ ਜਿਹੜੇ ਸਾਡੀਆਂ ਟੀਮਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੇ ਨਾਲ ਸਲੇਮ ਟਾਬਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੁੱਟਾਂ ਖੋਹਾਂ ਕਰਨ ਦੇ ਆਦੀ ਨੇ। ਤਕਰੀਬਨ ਅਠਾਰਾਂ ਵਾਰਦਾਤਾਂ ਨੂੰ ਇਹ ਇਹ ਅੰਜਾਮ ਦੇ ਚੁੱਕੇ ਆ, ਜਿਹਦੇ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ। ਸਲੇਮ ਟਾਬਰੀ ਐਸਐਚਓ is here, ਨਾਲ ਐਸਐਚਓ ਸਾਡੇ ਜੋਧੇਵਾਲ ਨੇ, ਏਸੀਪੀ ਨਾਰਥ ਹੈ, ਤੇ ਇਹਨੂੰ ਅਸੀਂ ਕਲੋਜ਼ਲੀ ਮੋਨੀਟਰ ਕਰ ਰਹੇ ਸੀ। ਦੋਨੋਂ ਆਰੋਪੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਮਨਪ੍ਰੀਤ ਸਿੰਘ ਇਲੀਅਸ ਅੱਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ। ਇਹਨਾਂ ਤੇ ਜਿਹੜਾ ਪਿਛੋਕੜ, ਅਪਰਾਧਕ ਪਿਛੋਕੜ ਵੀ ਇਹਨਾਂ ਦਾ ਹੈ। ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ ਇਹਨਾਂ ਦੇ ਉੱਤੇ ਤਿੰਨ ਸੌ ਉਨਾਸੀ ਬੀ ਤੇ ਤਿੰਨ ਸੌ ਬਿਆਸੀ ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ। ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਡਿਆਂ ਨੇ, ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਦੇ ਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਾਰਦਾਤਾਂ ਨੂੰ ਤੇ ਜਿਹੜੇ ਆਪਣੇ ਲੇਬਰ ਤਬਕੇ ਦੇ ਲੋਕ ਨੇ, ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ ਸੋਲਾਂ ਕੇ ਸਤਾਰਾਂ ਵਾਰਦਾਤਾਂ ਜਿਹੜੀਆਂ ਮੋਬਾਈਲ ਖੋਹ ਦੀਆਂ, ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟਰੇਸ ਕਰ ਲਈਆਂ। ਗਿਆਰਾਂ ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਹਾਂ ਵੀ ਜੇ ਕੋਈ ਹੋਰ ਵਾਰਦਾਤਾਂ ਨੇ ਤੇ ਜਿੱਥੋਂ ਚਿੱਟਾ ਲੈਂਦੇ ਆ, ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸੈੱਟ
ਮੈਡਮ, ਇਹ ਲੁਧਿਆਣੇ ਨੂੰ ਸਿਰਫ ਟਾਰਗੇਟ ਕਰਦੇ ਸੀ, ਲੁਧਿਆਣੇ ਤੋਂ ਬਾਹਰ ਵੀ ਕੋਈ
ਨਹੀਂ, ਬਿਲਕੁਲ, ਅਹ, ਜਿਹੜਾ ਹੈਗਾ ਏਰੀਆ ਸਲੇਮ ਟਾਬਰੀ ਦਾ ਤੇ ਜੋਧੇਵਾਲ ਏਰੀਆ ਜਿਹੜਾ ਇਧਰਲਾ ਨਾਰਥ ਸਬ ਡਿਵੀਜ਼ਨ ਦਾ ਨਾ, ਇਹਨੇ ਜੋ ਵਾਰਦਾਤਾਂ ਕੀਤੀਆਂ ਨੇ ਇਸੇ ਏਰੀਆ ਦੇ ਵਿੱਚ ਕੀਤੀਆਂ।
ਬਹਾਦਰ ਕੇ ਰੋਡ ਤੇ ਡਾਕਟਰ ਕੋਲ ਲੁੱਟ ਕੀਤੀ ਸੀ ਤੇ ਇਹਨਾਂ ਨੇ ਕੀਤੀ ਸੀ ਕਿ ਸਾਰੀ ਰਕਮ ਬਰਾਮਦ ਹੋ ਗਈ ਉਹਨਾਂ ਨੂੰ ਕਿੰਨੀ?
ਉਹਦੇ ਤੇ ਕਰ ਰਹੇ ਹਾਂ ਕੁਛ। ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ। ਉਹਦੇ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਿਵੇਂ ਜੋੜਦੇ ਹਾਂ ਤੇ ਕਿਹੜੇ ਕਿਹੜੇ ਬੰਦੇ ਇਹਦੇ 'ਚ ਹੋਰ ਸ਼ਾਮਲ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿੱਸਾ ਬਣਾਵਾਂਗੇ।
ਉਹਦਾ ਲੱਗਦਾ ਕਿ ਹੋਰ ਵੀ ਆਰੋਪੀ ਜਿਹੜੇ ਸ਼ਾਮ- ਸਾਹਮਣੇ ਆ ਸਕਦੇ ਨੇ?
ਹਾਂਜੀ, ਬਿਲਕੁਲ, ਹੋਰ ਵੀ ਇਹਨਾਂ ਦੇ ਜਿਹੜੇ ਹੈਗੇ ਨੇ ਕੁਝ ਆਰੋਪੀ ਸਾਹਮਣੇ ਆ ਸਕਦੇ ਆ ਇਹਦੇ 'ਚ।
ਤੇ ਕਿੰਨੇ ਮਾਮਲੇ ਦਰਜ ਆ ਹੁਣ ਤੱਕ ਇਹਨਾਂ ਦੇ ਪਿਛਲੇ ਅਗਲੇ?
ਅ, ਤਕਰੀਬਨ ਇਹਨਾਂ ਦੇ ਉੱਤੇ ਚਾਰ ਮਾਮਲੇ ਦਰਜ ਨੇ, ਪਰ ਬਾਕੀ ਜਿਹੜੀਆਂ ਨੇ ਅਨਰਿਪੋਰਟਡ ਨੇ।
ਤੇ ਵੈਸੇ ਕੰਮ ਕੀ ਕਰਦੇ ਨੇ ਕੁਛ ਇਹ, ਕੁਛ ਵੈਸੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਪਹਿਲਾਂ ਇਹਦੇ ਚੋਂ ਇੱਕ ਅ, ਜਿਹੜਾ ਹੈਗਾ ਅੱਤੂਏ ਦਾ ਕੱਪੜੇ ਦਾ ਕਾਰੋਬਾਰ ਸੀਗਾ, ਬਟ ਅੱਜ ਕੱਲ ਫਿਲਹਾਲ ਇਹ ਕੁਝ ਨਹੀਂ ਕਰ ਰਹੇ।
ਠੀਕ ਹੈ।
Bureau report, Ludhiana plus.